ਵੀਰੋ, ਹੁਣ ਆਪਾਂ ਮੰਡੀ ਦੇ ਵਿੱਚ ਜਿਹੜੇ ਕਿ ਮਾਰਕੀਟ ਕਮੇਟੀ ਦੇ ਮੁਲਾਜ਼ਮ ਨੇ, ਜਿਹੜੇ ਇੱਥੇ ਕਿਸਾਨ ਵੀਰਾਂ ਵਾਸਤੇ ਪਾਣੀ ਵਗੈਰਾ ਦਾ ਪ੍ਰਬੰਧ ਕਰਕੇ ਰੱਖਦੇ ਨੇ, ਉਹਨਾਂ ਦੇ ਨਾਲ ਜੁੜੇ ਆ, ਗੱਲਬਾਤ ਕਰਦੇ ਆ ਉਹਨਾਂ ਨੇ ਵੀ ਕਿਵੇਂ ਉਹਨਾਂ ਨੇ ਕਿਸਾਨ ਭਰਾਵਾਂ ਨੂੰ ਕੋਈ ਦਿੱਕਤ ਨਾ ਆਵੇ, ਕੋਈ ਔਕੜ ਨਾ ਆਵੇ, ਜਿਹੜਾ ਵੀ ਫਸਲ ਲੈ ਕੇ ਮੰਡੀ 'ਚ ਆਉਂਦਾ ਉਹਦੀ ਸਹੂਲਤ ਵਾਸਤੇ ਜੋ ਵੀ ਇਹਨਾਂ ਦੇ ਪ੍ਰਬੰਧ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਂ ਜੀ ਆਪਣਾ?
ਭੋਲਾ ਸਿੰਘ।
ਕਿਵੇਂ ਆ, ਤੁਸੀਂ ਪਾਣੀ ਪੂਣੀ ਦਾ ਪ੍ਰੋਪਰ ਪ੍ਰਬੰਧ ਕਰਕੇ ਰੱਖਿਆ ਹੋਇਆ?
ਹਾਂਜੀ ਹਾਂ।
ਕੋਈ ਕਿਸਾਨ ਵਗੈਰਾ ਜਦੋਂ ਇੱਥੇ ਮੰਡੀ 'ਚ ਫਸਲ ਲੈ ਕੇ ਆਉਂਦੇ, ਕਿਸੇ ਨੂੰ ਕੋਈ ਦਿੱਕਤ?
ਨਹੀਂ ਜੀ, ਕੋਈ ਦਿੱਕਤ।
ਪਾਣੀ ਦਾ ਪ੍ਰਬੰਧ ਆ ਔਰ ਇੱਥੇ ਲੈਟਰੀਨ ਬਾਥਰੂਮ ਦਾ ਸਿਸਟਮ ਹੈ ਸਾਰੇ?
ਹਾਂ ਹਾਂ।
ਮਾਰਕੀਟ ਕਮੇਟੀ ਦਾ ਪੂਰਾ ਪ੍ਰਬੰਧ ਹੈ।
ਹਾਂਜੀ।
ਇਹ ਬਾਈ ਜੀ ਪਿਛਲੇ ਲੰਮੇ ਸਮੇਂ ਤੋਂ ਇੱਥੇ ਕੰਮ ਕਰਦੇ ਨੇ। ਇਹਨਾਂ ਨੇ ਦੱਸਿਆ ਵੀ ਕੋਈ ਵੀ ਮਤਲਬ ਕਿਸਾਨ ਜਦੋਂ ਵੀ ਇੱਥੇ ਕੋਈ ਫਸਲ ਲੈ ਕੇ ਆਉਂਦਾ, ਉਹਨੂੰ ਕਿਸੇ ਕਿਸਮ ਦੀ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਉਹਨਾਂ ਦੀ ਸਹੂਲਤ ਦਾ ਪੂਰਾ ਪ੍ਰਬੰਧ ਆ ਜਿਹੜਾ ਇਹਨਾਂ ਨੇ ਕੀਤਾ ਹੋਇਆ। ਸੋ ਇਹਨਾਂ ਨੇ ਸਾਰੀ ਜਾਣਕਾਰੀ ਆਪਾਂ।